ਰਮਨ ਵੱਲੋਂ ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦਾ ਦੂਜਾ ਤੇ ਪਹਿਲਾ ਪੂਰਨ ਬਜਟ ਪੇਸ਼ ਕੀਤਾ ਜਾਣਾ ਹੈ, ਜਿਸ ਤੋਂ ਦੇਸ਼ ਭਰ ਦੇ ਸਾਰੇ ਹੀ ਵਰਗਾਂ ਦੇ ਲੋਕਾਂ ਨੂੰ ਬਹੁਤ ਉਮੀਦਾਂ ਹਨ। ਲੁਧਿਆਣਾ ਸਾਈਕਲ ਅਤੇ ਹੌਜ਼ਰੀ ਉਦਯੋਗ ਦੇ ਲਈ ਦੁਨੀਆ ਵਿੱਚ ਪ੍ਰਸਿੱਧ ਹੈ। ਇਸ ਦੇ ਨਾਲ ਹੀ ਲੁਧਿਆਣਾ ਵਿੱਚ ਕਈ ਹੋਰ ਦੂਜੇ ਛੋਟੇ ਤੇ ਵੱਡੇ ਇੰਡਸਟਰੀ ਹਨ, ਜਿਨ੍ਹਾਂ ਨੂੰ ਇਸ ਬਜਟ ਤੋਂ ਬਹੁਤ ਸਾਰੀਆਂ ਉਮੀਦਾਂ ਹਨ।
Punjab ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ 1 ਸਾਲ ਪਹਿਲਾਂ ਆਵਾ ਤਾ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ 3500 ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਇਸ ਵੇਲੇ ਜਿਹੜੀ ਇੰਡਸਟਰੀ ਦੀ ਹਾਲਾਤ ਨੇ ਨਾ, ਉਹ ਇੰਨੇ ਕੁ ਡਾਵਾਂਡੋਲ ਹੋਏ ਹੋਏ ਆ ਕਿ ਕੋਈ ਵੀ ਇੰਡਸਟਰੀ 50% ਜਾਂ 60% ਤੋਂ ਉੱਤੇ ਪ੍ਰੋਡਕਸ਼ਨ ਨਹੀਂ ਕਰ ਰਹੀ ਹੈ। ਔਰ ਦੂਸਰੇ ਪਾਸੇ ਸਭ ਤੋਂ ਵੱਡੀ ਗੱਲ ਆ ਵੀ ਚਾਹੇ ਆਪਾਂ ਲੋਕਲ ਮਾਰਕੀਟ ਦੇਖ ਲਈਏ, ਚਾਹੇ ਇੰਟਰਨੈਸ਼ਨਲ ਮਾਰਕੀਟ ਦੇਖ ਲਈਏ, ਕਿਸੇ ਵਿੱਚ ਵੀ ਹਾਲੇ ਉਠਾਅ ਆਉਣ ਦੀ ਜੋ ਵੀ ਇੱਦਾਂ ਦੀ ਸੰਭਾਵਨਾ ਨਹੀਂ ਲੱਗਦੀ ਵੀ ਅਸੀਂ ਕਹਾਂਗੇ ਵੀ ਅਗਲੇ 15 ਦਿਨ ਜਾਂ ਮਹੀਨੇ ਦੇ ਵਿੱਚ ਵਿੱਚ ਤੇਜ਼ੀ ਆ ਜਾਏਗੀ, ਸਾਰਾ ਕੁਛ ਹੋਏਗਾ। ਜੇ ਆਪਾਂ ਲੋਕਲ ਸਾਈਕਲ ਜਾਂ ਇੰਡਸਟਰੀ ਦੀ ਦੇਖੀਏ, ਕੋਵਿਡ ਤੋਂ ਬਾਅਦ ਪਹਿਲਾਂ ਜਿਹੜਾ ਕੋਵਿਡ ਦਾ ਬੰਦ ਹੋਇਆ ਸੀ, ਉਸ ਤੋਂ ਬਾਅਦ ਥੋੜ੍ਹੀ ਜਿਹੀ ਤੇਜ਼ੀ ਆਈ ਸੀ, ਉਸ ਤੋਂ ਬਾਅਦ ਬਿਲਕੁਲ ਹੀ ਤੇਜ਼ੀਆਂ ਬੰਦ ਹੋ ਗਈਆਂ। ਅੱਜ ਸਿਚੁਏਸ਼ਨ ਇਹ ਹੈ ਵੀ ਜਿੰਨੇ ਸਾਈਕਲ ਇੰਡਸਟਰੀ ਵਾਲੇ ਆ, ਇਹ ਦੋ ਤਿੰਨ ਚੀਜ਼ਾਂ ਤੋਂ ਜ਼ਿਆਦਾ ਪਰੇਸ਼ਾਨ ਨੇ। ਸਭ ਤੋਂ ਵੱਡੀ ਜਿਹੜੀ ਇੱਕ ਚੀਜ਼ ਹੈਗੀ ਆ, ਜਿਹੜੀ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਵੀ ਤੁਸੀਂ GST ਦਾ ਜਿਹੜਾ ਸਿਸਟਮ ਹੈ ਨਾ ਆਪਣਾ, ਇਹ ਸਿਸਟਮ ਨੂੰ ਚੇਂਜ ਕਰੋ, ਕਿਉਂਕਿ ਜਿੰਨੀ ਦੇਰ ਸਿਸਟਮ ਦੇ ਵਿੱਚ ਰਿਫੰਡ ਲੈਣ ਦੀ ਚੀਜ਼ ਖਤਮ ਨਹੀਂ ਨਾ ਹੁੰਦੀ ਹੈ, ਓਨੀ ਦੇਰ ਤੱਕ ਇਹ ਜਿਹੜੀ ਚੋਰ ਬਜ਼ਾਰੀ ਹੁੰਦੀ ਆ ਜਾਂ ਅੰਡਰ ਬਿਲਿੰਗ ਹੁੰਦੀ ਆ, ਜਾਂ ਬੰਦੇ ਬੈਠੇ ਇੱਕ ਆਫਿਸ ਦੇ ਵਿੱਚ ਬੈਠੇ ਹੀ 5-5, 6-6 ਹਜ਼ਾਰ ਕਰੋੜ ਦੇ ਬਿੱਲ ਕੱਟ ਕੱਟ ਕੇ ਲੋਕਾਂ ਨੂੰ ਦੇਈ ਜਾਂਦੇ ਆ, ਫਰਾਡ ਕਰੀ ਜਾਂਦੇ ਆ, ਉਹਨਾਂ ਚੀਜ਼ਾਂ ਦਾ ਜਿਹੜਾ ਇੰਪੈਕਟ ਹੈਗਾ ਉਹ ਜਿਹੜੇ ਜੈਨੂਅਨ ਬੰਦੇ ਕੰਮ ਕਰਨ ਵਾਲੇ ਹੁੰਦੇ ਉਹਨਾਂ 'ਤੇ ਆ। ਕਿਉਂਕਿ ਇੱਕ ਬੰਦੇ ਨੇ ਗਲਤ ਬਿੱਲ ਲੈ ਕੇ, ਰਿਫੰਡ ਲੈ ਕੇ ਉਹਨੇ ਪੈਸੇ ਬਣਾ ਲਏ, ਅਤੇ ਦੂਜੇ ਪਾਸੇ ਤੁਸੀਂ ਦੇਖੋਗੇ ਕਿੰਨੀ ਵਾਰ ਪੇਪਰ ਦੇ ਵਿੱਚ ਵੀ ਆ ਰਿਹਾ ਵੀ ਜਿਹੜਾ GST ਦੀ ਚੋਰੀ ਹੋ ਰਹੀ ਆ ਔਰ ਹਾਫ ਬਿੱਲ ਦੇ ਉੱਤੇ ਕਰ ਰਿਹਾ, ਵਿਦਆਊਟ ਬਿੱਲ ਜਾ ਰਿਹਾ। ਜਿੰਨੀ ਦੇਰ ਜਿਹੜਾ ਰਾਅ ਮਟੀਰੀਅਲ, ਚਾਹੇ ਉਹ ਲੋਹਾ ਆ ਸਾਡੀ ਇੰਡਸਟਰੀ ਦਾ, ਚਾਹੇ ਉਹ ਯਾਨ ਦੇ ਵਿੱਚ ਆਪਣਾ ਕਹੀਏ ਆਪਾਂ ਹੈਗਾ ਆ, ਚਾਹੇ ਉਹ ਪਲਾਸਟਿਕ ਦੇ ਵਿੱਚ ਦਾਣਾ ਹੈਗਾ ਆ, ਇਹਨਾਂ ਦੇ ਚੀਜ਼ਾਂ ਦੇ ਉੱਤੇ ਜਿਹੜਾ GST ਆ ਨਾ, ਉਹ ਘਟਣਾ ਚਾਹੀਦਾ। ਔਰ ਉਹਦੇ ਤੋਂ ਬਾਅਦ ਜਿਹੜੀ ਵੀ ਪ੍ਰੋਡਕਟ ਉਹਦੇ 'ਤੇ ਬਣਨੀ ਆ, ਉਸ ਪ੍ਰੋਡਕਟ ਦੀ ਕੈਟਾਗਰੀਜ਼ ਬਣਾ ਕੇ ਉਹਦੇ 'ਤੇ ਜੇ ਉਹਦੇ 'ਚ ਐਡੀਸ਼ਨ ਕੀਤੀ ਜਾਵੇ ਤੇ ਜਿਹੜਾ ਰਿਫੰਡ ਵਾਲਾ ਕੰਮ ਖਤਮ ਹੋ ਜਾਵੇ, ਕਿਉਂਕਿ ਅੱਜ ਹਰ ਇੰਡਸਟਰੀ ਬੈਂਕ ਤੋਂ ਪੈਸਾ ਲੈ ਕੇ ਕੰਮ ਕਰਦੀ ਪਈ ਹੈ ਔਰ ਉਹਦੇ ਵਿੱਚ ਜਿਹੜਾ ਉਹਨੂੰ ਇੰਟਰਸਟ ਬੈਂਕ ਨੂੰ ਦੇਣਾ ਪੈਂਦਾ। ਦੂਜੇ ਪਾਸੇ ਜਿਹੜਾ GST ਦੀ ਚੋਰੀ ਹੋ ਰਹੀ ਹੈ, ਉਹਦੇ ਕਰਕੇ ਇੰਡਸਟਰੀ ਵਾਲਾ ਜਿਹੜਾ ਹੈ ਉਹ ਪਰੇਸ਼ਾਨ ਹੈ ਤੇ ਦੋਨਾਂ ਪਾਸਿਓਂ ਜਿਹੜਾ ਜਿਹੜਾ ਜੈਨੂਅਨ ਕੰਮ ਕਰਨ ਵਾਲੇ ਬੰਦੇ ਉਹ ਮਰਦੇ ਪਏ ਆ। ਸਰਕਾਰ ਨੂੰ ਇਹਦੇ ਵਾਸਤੇ ਅਸੀਂ ਬੜੀ ਵਾਰ ਕਿਹਾ ਵੀ ਤੁਸੀਂ ਇਹਦੇ ਬਾਰੇ ਸੋਚੋ, GST ਤੇ ਖਰਾ। ਦੂਜੀ ਚੀਜ਼ ਜਿਹੜੀ ਆ, ਇੰਪੋਰਟ ਹੋ ਰਹੀਆਂ ਚੀਜ਼ਾਂ ਨੇ ਹਿੰਦੁਸਤਾਨ ਦੇ ਵਿੱਚ। ਇਸ ਵੇਲੇ ਆਪਾਂ ਜੇ ਚਾਹੇ ਦੇਖੀਏ, ਬਹੁਤ ਜ਼ਿਆਦਾ ਇੰਪੋਰਟ ਵਧੀ ਜਾ ਰਹੀ ਆ ਔਰ ਐਕਸਪੋਰਟ ਘਟ ਰਹੀ ਹੈ। ਗੌਰਮੈਂਟ ਕੋਲ ਸਾਰੀਆਂ ਫਿਗਰਸ ਹੈਗੀਆਂ ਆ ਵੀ ਕਿਸ ਕਿਸ ਚੀਜ਼ ਦੀ ਇੰਪੋਰਟ ਜ਼ਿਆਦਾ ਹੋ ਰਹੀ ਹੈ ਜਾਂ ਕਿਸ ਕਿਸ ਚੀਜ਼ ਦੀ ਐਕਸਪੋਰਟ ਜਿਹੜੀ ਆ ਉਹ ਡੇ ਬਾਈ ਡੇ ਘਟ ਰਹੀ ਹੈ। ਅਸੀਂ ਸਰਕਾਰ ਨੂੰ ਇਹ ਕਹਿੰਦੇ ਵੀ ਤੁਸੀਂ ਇਸ ਚੀਜ਼ ਦੇ ਉੱਤੇ ਕਿਉਂ ਨਹੀਂ ਐਨਾਲਿਸਿਸ ਕਰਦੇ? ਜਿਹੜੇ ਤੁਹਾਡੇ ਏਡੇ ਏਡੇ ਵੱਡੇ ਬੰਦੇ ਉੱਥੇ ਤੁਹਾਡੇ ਬੈਠੇ ਆ, ਜਿਹੜੇ ਸਾਰਾ ਕੁਝ ਦੇਖਦੇ, ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਪਿਆ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹੁੰਦੀਆਂ ਪਈਆਂ, ਇਹਨਾਂ ਨੂੰ ਅਸੀਂ ਦੇਖੀਏ ਤੇ ਕਰੀਏ? ਜੇ ਸੀਤਾਰਮਨ ਜੀ ਜਿਹੜੇ ਆਪਣੇ ਫਾਈਨੈਂਸ ਮਿਨਿਸਟਰ ਨੇ, ਉਹਨਾਂ ਨੂੰ ਅਸੀਂ ਇੱਕੋ ਗੱਲ ਕਹਿੰਦੇ ਆ ਜੀ, ਮੈਡਮ, ਤੁਸੀਂ ਇੰਡਸਟਰੀ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਨਾਲ ਮੀਟਿੰਗ ਕਰਨੀਆਂ ਚਾਹੀਦੀਆਂ ਸੀ ਤੁਹਾਨੂੰ। ਅੱਗੇ ਉਹੀ ਟਾਈਮ ਹੁੰਦਾ ਸੀ ਜਦੋਂ ਕਾਂਗਰਸ ਦੇ ਟਾਈਮ 'ਤੇ ਉਹ 3-4 ਮਹੀਨੇ ਪਹਿਲਾਂ ਸਾਰੀਆਂ ਅਲੱਗ-ਅਲੱਗ ਇੰਡਸਟਰੀ ਦੇ ਬੰਦਿਆਂ ਨੂੰ ਬੁਲਾਉਂਦੇ ਸੀਗੇ, ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਜਾਂ ਸੈਕਟਰੀ ਹੁੰਦੇ ਸੀ, ਉਹਨਾਂ ਤੋਂ ਗੱਲਬਾਤ ਕਰਦੇ ਸੀ ਵੀ ਤੁਸੀਂ ਦੱਸੋ ਅਸੀਂ ਕੀ ਪ੍ਰੋਵੀਜ਼ਨ ਬਜਟ ਦੇ ਵਿੱਚ ਰੱਖੀਏ ਤਾਂ ਕਿ ਜਿਹੜਾ ਬਜਟ ਹੈ ਉਹ ਤੋਂ ਬਾਅਦ ਜਿਹੜਾ ਕੰਮ ਕਰਨ ਦਾ ਹੈਗਾ ਸਿਸਟਮ ਉਹ ਵਧੀਆ ਹੋ ਸਕੇ ਔਰ ਜਿਹੜੀ ਗਰੋਥ ਹੈਗੀ ਆ ਇੰਡਸਟਰੀ ਦੀ ਅਤੇ ਕੰਟਰੀ ਵਾਸਤੇ ਉਹ ਵਧੀਆ ਹੋ ਸਕੇ। ਪਰ ਉਹ ਹੁਣ ਚੀਜ਼ਾਂ ਨਹੀਂ ਹੁੰਦੀਆਂ ਪਈਆਂ। ਇਹ ਬਿਨਾਂ ਸੋਚੇ ਤੋਂ, ਬਿਨਾਂ ਕਿਸੇ ਤੋਂ ਸਲਾਹ ਲਏ ਜਿਹੜੇ ਉੱਪਰ ਟੈਕਸਿਸ ਲਗਾਏ ਜਾ ਰਹੇ ਨੇ, ਉਸ ਕਰਕੇ ਜਿਹੜੀ ਹੈ MSME sector ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਹੈਗਾ। ਜਿਹੜੇ ਕਾਰਪੋਰੇਟ ਘਰ ਨੇ ਵੱਡੇ ਵੱਡੇ, ਜਿਹੜੇ ਬਹੁਤ ਜ਼ਿਆਦਾ ਕਰੋੜਾਂ ਅਰਬਾਂ ਰੁਪਏ ਦੇ ਕੰਮ ਕਰਦੇ ਆ, ਉਹਨਾਂ ਕੰਪਨੀਆਂ ਨੂੰ ਫਾਇਦੇ ਹੋ ਰਹੇ ਆ ਔਰ ਜਿਹੜਾ ਹਿੰਦੁਸਤਾਨ ਦੇ ਵਿੱਚ ਜਿਹੜੀ 90% ਜਿਹੜੀ MSME sector ਹੈਗਾ ਆ, ਇਹ ਸਾਰਾ ਇਸ ਵੇਲੇ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਹੈਗਾ ਆ। ਅਤੇ ਜੇ ਸਾਨੂੰ ਹੁਣ ਉਮੀਦ ਦੇਖੋ ਕੀ ਹੈ, ਕਈ ਚੀਜ਼ਾਂ ਅਸੀਂ ਸਰਕਾਰ ਨੂੰ ਲਿਖ ਕੇ ਦਿੱਤੀਆਂ ਹੀ ਆ ਐਸੋਸੀਏਸ਼ਨ ਦੇ ਲੈਵਲ 'ਤੇ ਵੀ ਤੁਸੀਂ ਇਹਨੂੰ ਕਰੋ। ਹੁਣ ਦੇਖੋ ਬਜਟ ਜਿਹੜਾ ਪਰਸੋਂ ਆਏਗਾ ਉਹਦੇ 'ਚ ਕੀ ਉਹ ਕਰਦੇ ਆ, ਅਤੇ ਜੇ ਨਹੀਂ ਕੁਛ ਹੋਏਗਾ ਤਾਂ ਫਿਰ ਐਸੋਸੀਏਸ਼ਨ ਜਿਹੜੀਆਂ ਹੈ ਦੁਬਾਰਾ ਫਿਰ ਉਹਨਾਂ ਕੋਲ ਜਾਣਗੀਆਂ ਵੀ ਤੁਸੀਂ ਇਹਦੇ ਬਾਰੇ ਸੋਚੋ, ਨਹੀਂ ਤਾਂ ਮੋਦੀ ਸਾਹਿਬ ਦਾ ਜਿਹੜਾ ਇੱਕ ਨਾਅਰਾ ਆ "Make in India and made in India", ਉਹ ਸਾਰਾ ਮੇਕ ਇਨ ਇੰਡੀਆ ਖਤਮ ਹੋ ਜਾਏਗਾ, ਉਹ ਕੋਈ ਨਾਅਰਾ ਨਹੀਂ ਰਹਿ ਜਾਏਗਾ। ਇਹ ਤਾਂ ਸਾਰਾ ਫਿਰ ਉਹੀ ਹੋ ਵੀ ਕਾਰਪੋਰੇਟ ਘਰ ਬਣਾ ਲਓ ਅਤੇ ਇੰਪੋਰਟ ਕਰੀ ਚੱਲੋ ਅਤੇ ਵੇਚੀ ਜਾਓ, ਕਿਉਂਕਿ ਜਿਸ ਬੰਦੇ ਨੇ ਆਪਣੀ ਫੈਕਟਰੀ ਚਲਾਉਣੀ ਆ, ਉਹਨੇ ਆਪਣੇ ਬੱਚਿਆਂ ਦੇ, ਆਪਣੇ ਫੈਮਿਲੀ ਦੇ ਜਾਂ ਆਪਣੇ ਜਿਹੜੇ ਵਰਕਰਸ ਆ ਉਹਨਾਂ ਨੂੰ ਜੇ ਚੱਲਦਾ ਰੱਖਣਾ, ਉਹਨੂੰ ਕੁਛ ਨਾ ਕੁਛ ਤਾਂ ਹੀਲਾ ਕਰਨਾ ਪਊਗਾ। ਅਤੇ ਜੇ ਇਹੀ ਹੋਊਗਾ ਤਾਂ ਫਿਰ ਸਾਰਾ ਇਹ ਜਿਹੜਾ ਪ੍ਰੋਡਕਸ਼ਨ ਦਾ ਸਿਸਟਮ ਹੈ ਇਹ ਬੰਦ ਹੋ ਜਾਏਗਾ। ਹਿੰਦੁਸਤਾਨ ਇੱਕ ਟਰੇਡਿੰਗ ਕੰਟਰੀ ਬਣ ਜਾਏਗਾ, ਜਿੱਦਾਂ ਕਈ ਕੰਟਰੀਜ਼ ਹੈਗੀਆਂ ਜਿਹੜੀਆਂ ਟੂਰਿਸਟ ਦੇ ਸਿਰ 'ਤੇ ਚੱਲਦੀਆਂ। ਕਈ ਕੰਟਰੀਜ਼ ਹੈਗੀਆਂ ਜਿਨ੍ਹਾਂ ਦੇ ਅੰਦਰ ਕੁਝ ਬਣਦਾ ਹੀ ਨਹੀਂ ਹੈ, ਸਾਰਾ ਕੁਝ ਇੰਪੋਰਟ ਹੁੰਦਾ ਆ, ਅਤੇ ਉੱਦਾਂ ਦਾ ਕੰਮ ਜਿਹੜਾ ਫਿਰ ਹਿੰਦੁਸਤਾਨ ਦੇ ਵਿੱਚ ਹੋ ਜਾਏਗਾ ਜੇ ਅਸੀਂ ਇਹਨੂੰ ਧਿਆਨ ਨਹੀਂ ਕਰਾਂਗੇ। ਜੇ MSME sector ਖਰਾਬ ਹੋ ਗਿਆ ਤਾਂ ਹਿੰਦੁਸਤਾਨ ਦਾ ਜਿਹੜਾ ਹੈਗਾ ਪ੍ਰੋਡਕਸ਼ਨ ਦਾ ਕੰਮ ਖਰਾਬ ਹੋ ਜਾਏਗਾ।
ਪਹਿਲਾਂ ਮੇਰਾ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਨਵਾਂ ਬਜਟ ਆ ਰਿਹਾ, ਗੌਰਮੈਂਟ ਨੂੰ ਰੈਵਨਿਊ ਕਾਫੀ ਜ਼ਿਆਦਾ GST ਤੋਂ ਹੈ। ਭਾਰਤ ਸਰਕਾਰ ਨੇ GST ਦੇ ਟੈਕਸਟਾਈਲ ਸੈਗਮੈਂਟ ਦੇ ਸਟਰਕਚਰ ਦੇ ਵਿੱਚ ਕੁਛ ਚੇਂਜ ਕਰਨ ਦਾ ਇਸ਼ਾਰਾ ਦਿੱਤਾ ਸੀ, ਜਿਹਦੇ ਵਿੱਚ 1000 ਰੁਪਏ ਤੋਂ ਵਧਾ ਕੇ 1500 ਰੁਪਇਆ 5% ਕਰਨ ਦਾ ਇਸ਼ਾਰਾ ਸੀ ਔਰ ਉਹ ਤੋਂ ਉੱਪਰ 18% ਔਰ 28% ਦਾ ਸੀ। ਕੁਝ ਦਿਨ ਪਿੱਛੇ CMAI, Cloth Manufacturing India of Association Bombay, ਇੱਕ ਮੀਟਿੰਗ ਹੋਈ ਇਸੇ ਸਬਜੈਕਟ 'ਤੇ। ਹਿੰਦੁਸਤਾਨ ਦੀਆਂ 26 ਐਸੋਸੀਏਸ਼ਨਾਂ ਇਕੱਠੀਆਂ ਹੋਈਆਂ। ਉੱਥੇ ਇੱਕ ਰਿਕੁਐਸਟ ਕੀਤੀ ਵੀ ਸਾਡਾ ਸਟਰਕਚਰ ਛੇੜਿਆ ਨਾ ਜਾਵੇ। ਗੌਰਮੈਂਟ ਨੂੰ ਆਲਰੇਡੀ ਟੈਕਸਟਾਈਲ ਸੈਗਮੈਂਟ ਤੋਂ ਕਾਫੀ ਜ਼ਿਆਦਾ ਰੈਵਨਿਊ ਆ ਰਿਹਾ ਔਰ ਇਹਨੂੰ ਇੱਦਾਂ ਹੀ ਬਰਕਰਾਰ ਰਹਿਣ ਦਿਓ, ਕਿਉਂਕਿ ਅੱਜ ਦੀ ਤਰੀਕ 'ਚ ਹਿੰਦੁਸਤਾਨ ਸਭ ਤੋਂ ਜ਼ਿਆਦਾ ਇੰਪਲੋਇਮੈਂਟ ਪ੍ਰੋਵਾਈਡ ਟੈਕਸਟਾਈਲ ਇੰਡਸਟਰੀ ਕਰ ਰਹੀ ਹੈ। ਅੱਗੇ 2 ਨੰਬਰ 'ਤੇ, ਹੁਣ 1 ਨੰਬਰ 'ਤੇ ਹੋ ਗਈ। ਅਤੇ ਇਸ ਕਰਕੇ ਉੱਥੇ ਇੱਕ ਰੈਜੋਲੂਸ਼ਨ ਪਾਸ ਇੱਕੋ ਹੀ ਹੋਇਆ ਵੀ ਸਟੇਟਸ ਕੋ, ਜੋ ਸਟਰਕਚਰ ਪਹਿਲਾਂ ਉਹੀ ਰਹੇ, ਇਹ 'ਚ ਕੋਈ ਚੇਂਜ ਨਾ ਕੀਤੀ ਜਾਵੇ। ਔਰ ਸਾਡਾ ਕਾਫੀ ਪ੍ਰਭਾਵ ਸੀ। ਮੇਰਾ ਖਿਆਲ ਹੈ, ਉਮੀਦ ਹੈ ਵੀ ਵਿੱਤ ਮੰਤਰੀ ਨੇ ਸਾਡੀ ਇਹ ਬੇਨਤੀ ਕਬੂਲ ਕਰ ਲਈ ਹੋਏਗੀ। ਇੱਕ ਸਾਡਾ ਜਿਹੜਾ ਮੁਕਾਬਲਾ ਹੈ ਐਕਸਪੋਰਟ ਦੇ ਵਿੱਚ, ਡੋਮੈਸਟਿਕ 'ਚ, ਦੋਨਾਂ 'ਚ ਸ਼੍ਰੀਲੰਕਾ, ਚੀਨ, ਵੀਅਤਨਾਮ ਔਰ ਬੰਗਲਾਦੇਸ਼ ਨਾਲ ਹੈ। ਇਹ ਸਾਨੂੰ ਬਹੁਤ ਜ਼ਿਆਦਾ ਕੰਪੀਟੀਸ਼ਨ ਦਿੰਦੇ ਨੇ, ਕੰਪੀਟ ਕਰਨਾ ਪੈਂਦਾ। ਬੰਗਲਾਦੇਸ਼ ਸਾਨੂੰ ਜ਼ਿਆਦਾ ਟਰਬਲ ਦਿੰਦਾ ਕਿਉਂਕਿ ਉੱਥੋਂ ਬਣਿਆ ਮਾਲ 0% 'ਤੇ ਆਉਂਦਾ। 0% 'ਤੇ ਤਾਂ ਆਉਂਦਾ ਕਿਉਂਕਿ Government of India, Government of Bangladesh ਦਾ ਇੱਕ FTA ਹੋਇਆ, ਫੋਰਨ ਟ੍ਰੇਡ ਐਗਰੀਮੈਂਟ। ਉਸ ਫੋਰਨ ਟ੍ਰੇਡ ਐਗਰੀਮੈਂਟ ਦੇ ਵਿੱਚ zero duty, import and export 'ਚ ਜ਼ੀਰੋ ਡਿਊਟੀ ਹੈ। ਜ਼ੀਰੋ ਡਿਊਟੀ ਹੋਣ ਕਰਕੇ ਅਸੀਂ ਕੰਪੀਟ ਨਹੀਂ ਕਰ ਪਾਉਂਦੇ। ਸਾਡੇ ਜਿੰਨੇ ਵੱਡੇ ਪਲੇਅਰ ਹੈ ਹਿੰਦੁਸਤਾਨ 'ਚ, ਵਾਲਮਾਰਟ ਹੋ ਗਿਆ, ਰਿਲਾਇੰਸ ਹੋ ਗਿਆ, ਹੋਰ ਨੇਮ ਐਨੀ ਕੋਈ ਵੀ ਵੱਡਾ, ਫਿਰ ਮਾਲ ਉੱਥੋਂ ਸੋਰਸ ਕਰਦੇ। ਸੋਰਸ ਕਰਨ ਨਾਲ ਸਾਡੀ ਡੋਮੈਸਟਿਕ ਮਾਰਕੀਟ ਨੂੰ ਬਹੁਤ ਜ਼ਿਆਦਾ ਅਸਰ ਪੈਂਦਾ। ਅਸੀਂ ਬੜੀ ਦੇਰ ਤੋਂ ਇਹ ਬੇਨਤੀ ਕਰ ਰਹੇ ਹਾਂ ਪ੍ਰਧਾਨ ਮੰਤਰੀ ਜੀ ਨੂੰ ਵੀ ਔਰ ਵਿੱਤ ਮੰਤਰੀ ਜੀ ਨੂੰ ਵੀ, ਇਹ FTA ਸਾਡਾ ਕੈਂਸਲ ਕੀਤਾ ਜਾਵੇ। ਔਰ ਅਸੀਂ ਇਹ ਚਾਹੁੰਦੇ ਹਾਂ ਜੀ ਸਾਡਾ ਕੋਈ ਫੋਰਨ ਟ੍ਰੇਡ ਐਗਰੀਮੈਂਟ ਹੈ, ਕਿਸੇ ਡਿਵੈਲਪ ਕੰਟਰੀ ਨਾਲ ਹੈ, ਸਾਡੀ ਇਹ ਡਿਮਾਂਡ ਇਹ ਹੈ, ਸਾਡੀ ਬੇਨਤੀ ਹੈ ਵੀ ਸਾਡਾ USA ਨਾਲ ਇਹ ਐਗਰੀਮੈਂਟ ਕਰਵਾਇਆ ਜਾਵੇ ਤਾਂ ਕਿ ਇੰਡਸਟਰੀ ਫਲ ਫੁੱਲ ਸਕੇ।
ਬਜਟ ਆ ਰਿਹਾ, ਇੱਕ ਤਾਂ ਜਿਹੜਾ ਕੰਟਰੀ ਦਾ GDP ਹੈ ਬੜਾ ਲੋ ਹੈ। ਸੋ ਇਹਦੇ 'ਚ ਜਿਹੜਾ ਇੱਕ ਕਾਮਨ ਮੈਨ ਹੈ, ਉਹਦੀ ਬਾਇੰਗ ਪਾਵਰ ਵਧਾਉਣ ਦੀ ਜ਼ਰੂਰਤ ਹੈ। ਉਹਦੇ ਨਾਲ ਡਿਮਾਂਡ ਵਧੇਗੀ ਔਰ ਮਾਰਕੀਟ 'ਚ ਬੂਮ ਆਏਗਾ। ਸੋ ਸਰਕਾਰ ਨੂੰ ਇਹਦਾ ਜਿਹੜਾ ਟੈਕਸ ਹੈ, ਇੱਕ ਤਾਂ ਡਰਾਸਟਿਕਲੀ ਘੱਟ ਕਰਨੇ ਚਾਹੀਦੇ ਆ ਜਿਹੜੇ ਪਰਸਨਲ ਇਨਕਮ ਟੈਕਸ ਹੈ। ਦੂਸਰਾ ਜਿਹੜਾ ਕੰਪਨੀਜ਼ ਦਾ ਇਨਕਮ ਟੈਕਸ ਹੈ, ਉਹ ਜੇ private limited company, limited company ਦਾ 20% ਹੈ, ਜਦ ਕਿ ਪਾਰਟਨਰਸ਼ਿਪ ਕੰਸਰਨ ਦਾ 33% ਹੈ। ਸੋ ਜਿਹੜਾ ਪਾਰਟਨਰਸ਼ਿਪ ਕੰਸਰਨ ਹੈ, ਇਹ ਮੈਜੋਰਿਟੀ ਜਿਹੜੀ ਇੰਡੀਆ ਦੀ ਵਿੱਚ ਪਾਰਟਨਰਸ਼ਿਪ ਕੰਸਰਨ ਹੈ। ਸੋ ਸਰਕਾਰ ਨੂੰ ਚਾਹੀਦਾ ਵੀ ਇਹਦਾ ਵੀ ਟੈਕਸ ਹੈ ਜਿਹੜਾ ਉਹ 20% ਦੇ ਕਰੀਬ ਕਰੇ।
ਅੱਛਾ ਸਰ, GST ਨੂੰ ਲੈ ਕੇ ਕਿਸ ਤਰੀਕੇ ਦੇ ਚੈਲੰਜਸ ਆ ਰਹੇ ਨੇ?
ਦੇਖੋ, GST ਕਈ ਬਹੁਤ ਜ਼ਿਆਦਾ GST ਹੈ, ਜਿੱਦਾਂ ਕਿ ਆਟੋ 'ਤੇ 28% ਹੈ ਔਰ ਬਾਈਸਾਈਕਲ ਪਾਰਟਸ ਜਾਂ ਹੋਰ ਕਈ ਪ੍ਰੋਡਕਟ ਹੈ, ਉਹਨਾਂ 'ਤੇ ਵੀ ਟੈਕਸ ਹਾਈ ਹੈ। ਸੋ ਗੌਰਮੈਂਟ ਨੂੰ ਚਾਹੀਦਾ ਕਿ ਟੈਕਸ ਕਲੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ, 2 ਲੱਖ ਕਰੋੜ ਦੇ ਕਰੀਬ ਪਹੁੰਚ ਗਈ ਹੈ। ਸੋ ਸਾਰੇ ਟੈਕਸ ਜਾਂ ਤਾਂ ਘਟਾ ਦੇਣ ਜਾਂ ਇਹਨਾਂ ਨੂੰ ਸਲੈਬਸ ਇਹਦੀਆਂ ਘੱਟ ਕਰ ਦੇਣ ਤਾਂ ਕਿ ਸਿੰਪਲੀਫਾਈ ਹੋ ਸਕੇ, ਕੰਪਲੀਕੇਸ਼ਨਸ ਘਟਣ।
ਜੀ ਅੱਛਾ, ਰੋ ਮਟੀਰੀਅਲ ਨੂੰ ਲੈ ਕੇ ਕਿਸ ਤਰੀਕੇ ਦਾ ਰਹਿੰਦਾ ਵਾ ਔਰ ਐਕਸਪੋਰਟ ਦੇ ਵਿੱਚ ਕੀ ਕਿਸ ਤਰੀਕੇ ਦੀ ਕੋਈ ਦਿੱਕਤ ਆ ਰਹੀ ਹੈ ਇਸ ਵੇਲੇ ਔਰ ਕਿੰਨਾ ਦਿੱਕਤਾਂ ਨੂੰ ਇਸ ਵੇਲੇ ਕਾਰੋਬਾਰੀ ਫੇਸ ਕਰ ਰਿਹਾ ਹੈ?
ਦੇਖੋ, ਜੇ ਐਕਸਪੋਰਟ ਦੀ ਗੱਲ ਕਰੀਏ ਤਾਂ ਇੰਡੀਆ ਦੇ ਕੋਲ ਇਨਫਰਾਸਟ੍ਰਕਚਰ ਹੀ ਨਹੀਂ ਹੈਗਾ। ਜੇ ਅਸੀਂ ਐਕਸਪੋਰਟ ਕਰਨੀ ਹੈ ਤਾਂ ਜੇ ਚਾਈਨਾ ਨਾਲ ਕੰਪੇਅਰ ਕਰੋ, ਜੇ ਲੁਧਿਆਣਾ ਸਾਈਕਲ ਸਿਟੀ ਜਾਣਿਆ ਜਾਂਦਾ, ਜਿੰਨਾ ਸਾਈਕਲ ਅਸੀਂ ਬਣਾਉਂਦੇ ਹਾਂ ਉਹਦਾ ਮਤਲਬ ਜਿੰਨਾ ਚਾਈਨਾ ਬਣਾਉਂਦਾ ਉਹਦਾ 10% ਸਾਈਕਲ ਸਿਰਫ ਅਸੀਂ ਬਣਾ ਸਕਦੇ ਹਾਂ। ਇੱਦਾਂ ਹੀ ਆਟੋ ਪਾਰਟਸ ਹੈ, ਕਿਉਂਕਿ ਇੱਥੇ ਜਿਹੜਾ ਰੇਟ ਆਫ ਇੰਟਰਸਟ ਹੈ ਮਸ਼ੀਨਰੀ ਇਕਵਿਪਮੈਂਟ ਲੈਣ ਲਈ ਬੜਾ ਜ਼ਿਆਦਾ ਹੈ। ਟੈਕਨੋਲੋਜੀ ਤਾਂ ਦੂਰ ਦੀ ਗੱਲ ਹੈ, ਜਿਹੜੀਆਂ ਕਪੈਸਿਟੀਜ਼ ਹੈ ਅੱਜ ਦੀ ਤਰੀਕ 'ਚ ਉਹੀ ਨਹੀਂ ਹੈਗੀਆਂ। ਸੋ ਸਰਕਾਰ ਨੂੰ ਚਾਹੀਦਾ ਵੀ ਜੇ ਕਿਸੇ ਨੇ ਇਕਵਿਪਮੈਂਟ ਨਵੇਂ ਲਾਣੇ ਆ, ਕੋਈ ਟੈਕਨੋਲੋਜੀ ਅਪਗ੍ਰੇਡ ਕਰਨੀ ਹੈ, ਤਾਂ ਉਹ ਬਿਲਕੁਲ ਘੱਟ ਰੇਟ ਇੰਟਰਸਟ 'ਤੇ, 3% ਰੇਟ ਆਫ ਇੰਟਰਸਟ 'ਤੇ ਪੈਸੇ ਮਿਲਣੇ ਚਾਹੀਦੇ ਆ। ਚਾਈਨਾ ਦਾ ਗਰੋਥ ਦਾ ਇਹੀ ਕਾਰਨ ਹੈ ਵੀ ਉੱਥੇ ਰੇਟ ਆਫ ਇੰਟਰਸਟ ਬੜਾ ਘੱਟ ਹੈ।
ਜੀ ਅੱਛਾ ਸਰ, ਜੇਕਰ ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ ਤਾਂ ਕੀ ਲੱਗਦਾ ਕਿ ਇਸ ਵੇਲੇ ਬਜਟ ਦੇ ਵਿੱਚ ਇਸ ਚੀਜ਼ ਨੂੰ ਡਿਵੈਲਪ ਕਰਨ ਵਾਸਤੇ, ਇੰਡਸਟਰੀ ਨੂੰ ਗਰੋ ਕਰਨ ਵਾਸਤੇ ਬਜਟ ਦੇ ਵਿੱਚ ਕਿਹੜੀ ਐਸੀ ਚੀਜ਼ ਹੋਣੀ ਚਾਹੀਦੀ ਜਿਹਦੇ ਨਾਲ ਇੰਡਸਟਰੀ ਇੱਕਦਮ ਬੂਮ ਆ ਸਕੇ ਉਹ 'ਚ?
ਦੇਖੋ, ਜਿਹੜੀਆਂ MSME ਦੀਆਂ ਬਹੁਤ ਸਾਰੀਆਂ ਸਕੀਮਾਂ 10 ਦੇ ਕਰੀਬ, ਪਰ ਉਹ ਇਨਐਕਟਿਵ ਹੈ, ਉਹਨਾਂ ਨੂੰ ਐਕਟਿਵ ਕਰਨ ਦੀ ਲੋੜ ਹੈ। ਔਰ ਜਿਹੜਾ ਟੈਕਸ ਘਟਾਣੇ ਜਿਹੜੇ ਨੀਡ ਆਫ ਦਾ ਆਰ ਹੈ, ਉਹ ਸਰਕਾਰ ਨੂੰ ਟੈਕਸ ਇਮੀਡੀਏਟਲੀ ਘਟਾਉਣੇ ਚਾਹੀਦੇ, ਚਾਹੇ ਉਹ GST ਹੈ, ਚਾਹੇ ਉਹ ਇਨਕਮ ਟੈਕਸ।
ਜੀ, ਔਰ ਇਸ ਵਾਰੀ ਬਜਟ ਦੇ ਵਿੱਚ ਕਿਸ ਤਰੀਕੇ, ਮਤਲਬ ਕਿ ਓਵਰਆਲ ਤੁਸੀਂ ਕੀ ਕੀ ਚਾਹੁੰਦੇ ਹੋ ਮੇਨ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਬਜਟ ਗਰੋਥ ਓਰੀਐਂਟਡ ਬਜਟ ਹੋਵੇ ਤਾਂ ਕਿ ਗਰੋਥ ਹੋ ਸਕੇ, ਇੰਡਸਟਰੀ ਦੀ ਗਰੋਥ ਹੋ ਸਕੇ। ਜਿਹੜਾ ਕਾਮਨ ਮੈਨ ਹੈ, ਉਹਦੇ ਵੀ ਖਰਚੇ ਜ਼ਿਆਦਾ, ਉਹਨੂੰ ਟੈਕਸ ਬਰਡਨ ਉਹਦੇ 'ਤੇ ਬਹੁਤ ਜ਼ਿਆਦਾ। ਟੈਕਸ ਬਰਡਨ ਜ਼ਿਆਦਾ ਹੋਣ ਕਰਕੇ ਉਹਦੀ ਜਿਹੜੀ ਬਾਇੰਗ ਪਾਵਰ ਬਾਕੀ ਸਮਾਨ ਖਰੀਦਣ ਦੀ ਘੱਟ ਜਾਂਦੀ ਹੈ। ਜੇ ਟੈਕਸ ਘਟੇਗਾ, ਬਾਇੰਗ ਪਾਵਰ ਵਧੇਗੀ, ਮਾਰਕੀਟ 'ਚ ਡਿਮਾਂਡ ਆਏਗੀ, ਤਾਂ ਆਟੋਮੈਟਿਕਲੀ ਇਕੋਨੋਮੀ 'ਚ ਬੂਮ ਆਏਗਾ।
ਮੇਰਾ ਨਾਮ ਅਜੇ ਭਾਰਤੀ ਹੈ ਜੀ।
ਐਜ਼ ਏ
ਮੈਂ CICU ਦੇ ਅੰਦਰ ਫਾਈਨਾਂਸ ਸੈਕਟਰੀ।
ਅੱਛਾ ਅਜੇ ਜੀ, ਬਜਟ ਆ ਰਿਹਾ ਹੈ, ਬਜਟ ਤੋਂ ਇਸ ਵਾਰ ਕੀ ਉਮੀਦਾਂ ਨੇ ਖਾਸ ਤੌਰ ਤੇ ਲੁਧਿਆਣਾ ਦੇ ਕਾਰੋਬਾਰੀਆਂ ਨੂੰ?
ਦੇਖੋ, ਬਜਟ ਤੋਂ ਸਭ ਤੋਂ ਪਹਿਲਾਂ ਤਾਂ ਜਦੋਂ ਵੀ ਬਜਟ ਦਾ ਨਾਮ ਆਉਂਦਾ ਤਾਂ ਸਭ ਦੇ ਮਾਈਂਡ ਸੈਟ 'ਚ ਇੱਕੋ ਗੱਲ ਆਉਂਦੀ ਹੈ, ਟੈਕਸੇਸ਼ਨ। ਠੀਕ ਹੈ, ਟੈਕਸੇਸ਼ਨ, because ਜੇ ਆਪਾਂ ਪੂਰਾ ਆਪਣਾ ਡੇਟਾ ਚੈੱਕ ਕਰ ਲਈਏ ਤਾਂ ਬਹੁਤ ਸਾਰੀ ਜਿਹੜੀ ਇੱਥੇ ਆਪਣੇ ਲੁਧਿਆਣੇ ਇੰਡਸਟਰੀ ਹੈ, ਉਹ ਮਾਈਕਰੋ ਇੰਡਸਟਰੀ ਔਰ ਸਮਾਲ ਇੰਡਸਟਰੀ ਹੈ, ਜਿਹਦੇ ਅੰਦਰ ਫਰਮਾਂ ਜ਼ਿਆਦਾਤਰ ਪ੍ਰੋਪਰਾਈਟਰਸ਼ਿਪ, ਪਾਰਟਨਰਸ਼ਿਪ ਹੁੰਦੀਆਂ ਅਤੇ ਇੱਕ ਸਲੈਬ ਸਰਟਨ ਜਾ ਕੇ ਬਹੁਤ ਜ਼ਿਆਦਾ ਹਾਈ ਹੋ ਜਾਂਦੀ ਹੈ, ਤਾਂ ਹਰ ਬੰਦਾ ਚਾਹੁੰਦਾ ਵੀ ਮੈਨੂੰ ਟੈਕਸ ਦੇ ਵਿੱਚ ਕੋਈ ਰਿਆਤ ਮਿਲਣੀ ਚਾਹੀਦੀ ਹੈ। ਉਹ ਸਿਰਫ ਟੈਕਸ ਦੇ ਵਿੱਚ ਰਿਆਤ ਸਿਰਫ ਟੈਕਸ ਦੇ ਸਲੈਬਸ ਘਟਾਉਣ ਨਾਲ ਨਹੀਂ ਹੈ, ਜਾਂ ਤਾਂ ਕੋਈ ਹੋਮ ਲੋਨ ਦੀ ਰਿਬੇਟਸ ਵੱਧ ਜਾਣ, ਜਾਂ ਜਿਹੜੀ ਆਪਾਂ ਸੇਵਿੰਗਸ ਕਰਦੇ ਹੈਗੇ ਉਹਦੇ ਉੱਪਰ ਕੁਝ ਗੌਰਮੈਂਟ ਇਹਦੇ ਉੱਪਰ ਕੁਝ ਵਾਧਾ ਕਰ ਦੇਵੇ। ਜੇ ਅੱਜ 1.5 ਲੱਖ ਦੀ ਲਿਮਿਟ ਹੈਗੀ ਹੈ ਤਾਂ ਵੱਧ ਕੇ 3 ਲੱਖ, 3.5 ਲੱਖ ਦੀ ਉਮੀਦ ਲਗਾਉਂਦੇ ਆ, ਤਾਂ ਜੋ ਲੋਕ ਆਪਣਾ ਪੈਸਾ ਵੀ ਸੇਵ ਕਰ ਸਕਣ।
ਜੀ, ਅੱਛਾ, ਸੈਕੰਡਲੀ ਅਸੀਂ ਗੱਲ ਕਰੀਏ ਤਾਂ ਇਸ ਵੇਲੇ ਇੰਡਸਟਰੀ ਦੇ ਵਿੱਚ ਮੈਨੂਫੈਕਚਰ ਕਿਸ ਪ੍ਰੋਬਲਮ ਨੂੰ ਜ਼ਿਆਦਾ ਫੇਸ ਕਰ ਰਿਹਾ ਹੈ ਔਰ ਉਹਦੇ ਵਿੱਚ ਕਿਸ ਤਰੀਕੇ ਨਾਲ ਉਹਨੂੰ ਸੈੱਟ ਕੀਤਾ ਜਾ ਸਕਦਾ ਹੈ?
ਦੇਖੋ, ਟੈਕਨੋਲੋਜੀ ਬਹੁਤ ਇੰਪੋਰਟੈਂਟ ਚੀਜ਼ ਹੈ। ਅੱਜ ਕੱਲ੍ਹ ਤੁਸੀਂ ਜਿੱਥੇ ਕਿਤੇ ਵੀ ਦੇਖੋ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਬਹੁਤ ਡਿਸਕਸ਼ਨ ਹੁੰਦੀ ਹੈ। ਬਹੁਤ ਸਾਰੀ ਕੰਪਨੀ ਆਲਰੇਡੀ ਜਿਨ੍ਹਾਂ ਨੇ ਆਪਣੀ ਟੈਕਨੋਲੋਜੀ ਨੂੰ ਲਿੰਕ ਕੀਤਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ। ਤਾਂ ਮੈਂ ਚਾਹੁੰਦਾ ਵੀ ਗੌਰਮੈਂਟ ਬਜਟ ਦੇ ਅੰਦਰ ਕੁਛ ਇਸ ਤਰ੍ਹਾਂ ਦਾ ਵੀ ਕੁਛ ਲੈ ਕੇ ਆਵੇ ਕਿ ਕੁਛ ਇਸਟੈਬਲਿਸ਼ਮੈਂਟਸ ਕੀਤੀਆਂ ਜਾਣ ਇੰਡਸਟਰੀ ਦੇ ਅੰਦਰ ਕਿ ਜਿੱਥੇ ਥੋੜ੍ਹਾ ਬਹੁਤਾ AI ਦਾ ਯੂਜ਼ ਐਟਲੀਸਟ ਜਿਹੜਾ ਛੋਟਾ ਇੰਡਸਟਰੀਲਿਸਟ ਹੈ ਉਹ ਵੀ ਕਰਨਾ ਸਿੱਖੇ। ਵੱਡੇ ਕੋਲ ਤਾਂ ਆਲਰੇਡੀ ਸਾਰਾ ਕੁਛ ਹੁੰਦਾ ਹੈ, ਬਟ ਛੋਟੇ ਵਾਸਤੇ ਵੀ ਇਹ ਚੀਜ਼ ਹੋਣੀ ਚਾਹੀਦੀ ਹੈ।
GST ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? GST ਦੇ ਵਿੱਚ ਕਿਸ ਤਰੀਕੇ ਦੇ ਚੈਲੰਜਸ ਇੰਡਸਟਰੀ ਨੂੰ ਫੇਸ ਕਰਨੇ ਪੈਂਦੇ ਆ?
ਦੇਖੋ, ਬਹੁਤ ਸਾਰੀ ਇੰਡਸਟਰੀ ਹੈ ਜਿੱਥੇ GST high demand, ਮਤਲਬ ਹਾਈ ਆਪਾਂ ਕਹੀਏ ਪਰਸੈਂਟੇਜ ਦੇ ਵਿੱਚ ਹੈ। ਮੈਂ ਜੇ ਸਪੈਸੀਫਿਕਲੀ ਗੱਲ ਕਰਦਾ ਕਿ ਜਿਹੜੀ ਕਈ ਚੀਜ਼ਾਂ, ਜਿੱਦਾਂ ਪਲਾਈਵੁੱਡ ਇੰਡਸਟਰੀ ਹੈ, ਇੱਥੇ ਜ਼ਿਆਦਾਤਰ ਦੇਖਦੇ ਹਾਂ 18% ਦਾ GST ਹੈ, ਲੋਕੀ ਬਿੱਲ ਹੀ ਨਹੀਂ ਕਟਾਉਂਦੇ ਅਤੇ ਇਹਦੇ ਨਾਲ ਗੌਰਮੈਂਟ ਨੂੰ ਵੀ ਰੈਵਨਿਊ ਲੋਸ ਹੁੰਦਾ। ਬਟ ਜੇ ਇੱਕ ਰੀਜ਼ਨੇਬਲ ਅਮਾਊਂਟ ਦਾ GST ਹੋਵੇ ਤਾਂ ਲੋਕਾਂ ਨੂੰ ਵੀ ਹੋਏਗਾ ਵੀ ਹਾਂ, ਅਸੀਂ ਪ੍ਰੋਪਰ ਬਿੱਲ ਦੇ ਨਾਲ ਲੈ ਰਹੇ ਹਾਂ, ਐਂਡ ਉਹਨਾਂ ਦੇ ਜਿਹੜੇ ਵਿਵਸਾਈ ਹੈਗੇ ਉਹਨਾਂ ਨੂੰ ਵੀ ਫਾਇਦਾ ਮਿਲੇਗਾ ਉਸ ਚੀਜ਼ ਦਾ।
ਜੀ, ਅੱਛਾ, ਸੈਕੰਡਲੀ ਜਿਹੜੇ ਆਪਣਾ ਰੋ ਮਟੀਰੀਅਲ ਹੈਗਾ ਵਾ, ਐਕਸਪੋਰਟ ਦੇ ਆਰਡਰਸ ਹੈਗੇ ਆ, ਇਹਨਾਂ 'ਚ ਕਿਸ ਤਰੀਕੇ ਨਾਲ ਮਤਲਬ ਕਿ ਬੂਮ ਆ ਸਕਦਾ, ਕਿਸ ਤਰੀਕੇ ਨਾਲ ਇਹਦੀ ਡਿਮਾਂਡਸ ਨੂੰ ਕਵਰ ਅਪ ਕੀਤਾ ਜਾ ਸਕਦਾ ਹੈ?
ਦੇਖੋ, ਸਭ ਤੋਂ ਪਹਿਲਾਂ ਕੀ ਹੈ, ਜਿਹੜਾ ਵੀ ਕੋਈ ਐਕਸਪੋਰਟ ਜਾਂ ਇੰਪੋਰਟ ਦੇ ਅੰਦਰ ਡੀਲ ਕਰਦੇ ਨੇ, ਉਹਨਾਂ ਦੇ ਕੋਲ ਬੈਂਕ ਦੇ ਲਿਮਿਟਸ ਹੁੰਦੀਆਂ ਨੇ, ਤਾਂ ਬੈਂਕ ਦੇ ਵਿਆਜ ਇਸ ਵੇਲੇ ਸਸਤੇ ਹੋਣੇ ਬਹੁਤ ਜ਼ਰੂਰੀ ਨੇ, because ਅਸੀਂ ਜੇ ਕੰਪੇਅਰ ਕਰਦੇ ਹਾਂ ਬਾਕੀ ਦੇਸ਼ਾਂ ਦੇ ਨਾਲ, ਜਿਹੜੀ ਡਿਵੈਲਪਿੰਗ ਕੰਟਰੀਜ਼ ਹੈ, ਸਾਡਾ ਵਿਆਜ ਥੋੜ੍ਹੇ ਜ਼ਿਆਦਾ ਨੇ। ਸੈਕੰਡਲੀ, ਜਦੋਂ ਵੀ ਕੋਈ ਆਪਾਂ ਆਪਣੀ ਟਰਨਓਵਰਸ ਵਧਾਉਣ ਦੀ ਗੱਲ ਕਰਦੇ ਤੇ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ, ਕੰਪਨੀ 'ਚ ਆਪਾਂ ਮਸ਼ੀਨਰੀ ਲੈਣੀ ਹੈ ਜਾਂ ਕੁਝ ਵੀ ਲੈਣਾ ਹੈ, ਉਹਦੇ ਲਈ ਕੁਝ ਸਰਕਾਰ ਇਸ ਤਰ੍ਹਾਂ ਦਾ ਕੁਝ ਲੈ ਕੇ ਆਵੇ ਕਿ ਜਿਹੜਾ ਮੈਨੂਫੈਕਚਰਰ ਹੈ ਉਹਨੂੰ ਕੁਝ ਮੋਰੀਟੋਰੀਅਮ ਪੀਰੀਅਡ ਮਿਲੇ ਕਿ ਅੱਜ ਜੇਕਰ ਉਹ ਮਸ਼ੀਨਰੀ ਸੈਟਅਪ ਜਾਂ ਪਲਾਂਟ ਲਗਾ ਰਿਹਾ ਤਾਂ ਉਹਨੂੰ ਜਦ ਤੱਕ ਉਹ ਲੱਗਦਾ ਨਹੀਂ, ਉਦੋਂ ਤੱਕ ਉਹਨੂੰ ਵਿਆਜ ਦੀ ਰਿਆਇਤ ਵੀ ਮਿਲੇ। Because ਸਾਡੇ ਇੰਡੀਆ 'ਚ ਕੀ ਹੁੰਦਾ ਕਿ ਉਹਨੂੰ ਵਿਆਜ ਦੇਣਾ ਪੈਂਦਾ ਹੈ, ਕਿਸ਼ਤ ਭਾਵੇਂ ਬਾਅਦ 'ਚੋਂ ਸ਼ੁਰੂ ਹੁੰਦੀ, ਜਿਹਨੂੰ ਅਸੀਂ ਮੋਰੇਟੋਰੀਅਮ ਕਹਿੰਦੇ, ਬਟ ਅਸਲ ਜੇ ਬਾਕੀ ਦੇਸ਼ਾਂ ਨਾਲ ਕੰਪੇਅਰ ਕਰੋਗੇ ਤਾਂ ਉੱਥੇ ਮੋਰੇਟੋਰੀਅਮ ਦਾ ਮਤਲਬ ਹੁੰਦਾ ਜਦ ਤੱਕ ਪਲਾਂਟ ਸੈਟਅਪ ਨਹੀਂ ਹੋ ਜਾਂਦਾ, ਉਦੋਂ ਤੱਕ ਤੁਸੀਂ ਕੁਝ ਨਹੀਂ ਦੇਣਾ।
ਜੀ, ਠੀਕ ਹੈ। ਸੈਕੰਡਲੀ, ਇਨਫਰਾਸਟ੍ਰਕਚਰ ਜਿਹੜਾ ਸਟੇਟ ਸਿਸਟਮ ਹੈਗਾ ਵਾ ਜਾਂ ਫਿਰ ਡਿਵੈਲਪਮੈਂਟ ਹੈਗੀ ਹੈ ਇੰਡਸਟਰੀ ਦੇ ਵਿੱਚ, ਕਿਸ ਤਰੀਕੇ ਨਾਲ ਹੋ ਸਕਦੀ ਹੈ?
ਦੇਖੋ ਸਰ, ਰੋਡਸ ਆਲਰੇਡੀ ਆਪਾਂ ਦੇਖ ਹੀ ਰਹੇ ਹਾਂ, ਆਪਣੇ ਵੀ ਬਹੁਤ ਸਾਰੇ ਬਾਈਪਾਸ ਬਣ ਰਹੇ, ਇਹ ਸਾਰੀਆਂ ਚੀਜ਼ਾਂ ਬਹੁਤ ਅੱਛੇ ਤਰੀਕੇ ਨਾਲ ਆਲਰੇਡੀ ਹੋ ਰਹੀਆਂ, ਬਟ ਇਹਦੇ ਅੰਦਰ ਹੋਰ ਥੋੜ੍ਹਾ ਜਿਹਾ ਵਧਾਵਾ ਇਹ ਹੋਏਗਾ ਕਿ ਜਿਹੜੀ ਕਨੈਕਟਿੰਗ ਰੋਡਸ ਹੈ ਉਹਨਾਂ 'ਤੇ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ, ਕਿ ਇਕੱਲਾ ਬਾਈਪਾਸ ਹੀ ਨਹੀਂ ਦੇਖਣਾ, ਬਾਈਪਾਸ ਤੱਕ ਪਹੁੰਚਣਾ ਵੀ ਹੈ।
ਜੀ, ਅੱਛਾ, ਬਜਟ ਤੋਂ ਕੀ ਉਮੀਦ ਨੇ ਹੁਣ ਕੁੱਲ ਮਿਲਾ ਕੇ ਕਿ ਬਜਟ ਚਾਹੁੰਦੇ ਕੀ?
ਸਰ ਦੇਖੋ, ਬਜਟ ਤੋਂ ਪੂਰੀਆਂ ਵਧੀਆ ਉਮੀਦਾਂ ਨੇ, ਠੀਕ ਹੈ ਜੀ। ਫੁੱਲ ਗੌਰਮੈਂਟ ਕੋਲ ਪੂਰਾ ਟਾਈਮ ਪਿਆ, ਆਪਣੇ ਟੈਨਰ ਹੈ, ਤਾਂ ਅੱਛਾ ਕੰਮ ਕਰਨ ਦਾ ਮੌਕਾ I think ਉਹਨਾਂ ਕੋਲ ਹੈਗਾ, ਲੋਕਾਂ ਦਾ ਦਿਲ ਜਿੱਤਣ ਦਾ ਵੀ ਮੌਕਾ ਉਹਨਾਂ ਕੋਲ ਹੈਗਾ। ਅਤੇ ਜਿੱਦਾਂ ਕਿ ਆਪਾਂ ਗੱਲ ਬਾਰ-ਬਾਰ ਕਰ ਰਹੇ ਕਿ ਟੈਕਸੇਸ਼ਨ ਸਭ ਤੋਂ ਇੰਪੋਰਟੈਂਟ ਹੈ ਇਹਦੇ 'ਚ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
1 ਫਰਵਰੀ ਨੂੰ ਦੇਸ਼ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਮੋਦੀ ਸਰਕਾਰ।